ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਅੱਗੇ ਹੈਗਾ ਫਾਰਮ ਟਰੱਕ ਸੱਠ, ਇਹ ਹੈਗਾ ਨੜਿਨਵੇਂ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਤੇ ਮਾਲਕ ਤੋਂ ਇਹਦਾ ਨੰਬਰ ਲੈ ਕੇ ਦਿੰਦੇ। ਹਾਂਜੀ ਬਾਈ, ਨੰਬਰ ਦੱਸਿਓ ਆਪਦਾ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਬਾਹਠ ਤਿੰਨ ਬਾਹਠ ਤਿੰਨ ਅਠਾਨਵੇਂ ਤੇ ਬਾਈ ਛੇ ਤੇਤੀ ਇਹ ਨੰਬਰ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਇਹ ਫਾਰਮ ਟਰੈਕ ਸੱਠ, ਕੰਡੀਸ਼ਨ ਚੈੱਕ ਕਰ ਲਓ ਇਹਦੀ, ਬਹੁਤ ਵਧੀਆ ਕੰਡੀਸ਼ਨ ਦਾ, ਤੇਰਾਂ ਦੇ ਟਾਇਰਾਂ ਦੇ ਵਿੱਚ ਆ। ਨਾਲ ਹੀ ਆ ਗਿਆ ਵਾ ਫਾਰਮ ਟਰੈਕ ਪੰਜਾਹ, ਤੇ ਫਾਰਮ ਟਰੈਕ ਪੰਜਾਹ ਇਹ ਵੀ ਬਿਨਾਂ ਪਾਵਰ ਸਟੀਅਰਿੰਗ, ਛਿਆਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ। ਤੇ ਇਦੋਂ ਗਾਂਹ ਆ ਗਿਆ ਸਵਰਾਜ ਅੱਠ ਸੌ ਪਚਵੰਜਾ।
ਦੋ ਸੌ ਪੈਂਹਠ ਖੜਾ ਹੈਗਾ ਆਪਣਾ।
ਆਹ ਸਵਰਾਜ ਜਿਹੜਾ ਅੱਠ ਸੌ ਪਚਵੰਜਾ, ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, ਪਾਵਰ ਸਟੀਅਰਿੰਗ ਦੇ ਨਾਲ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ, ਚੌਦਾਂ ਦੇ ਟਾਇਰਾਂ ਦੇ ਵਿੱਚ ਆ। ਇਦੋਂ ਗਾਂਹ ਆ ਗਿਆ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਬਵੰਜਾ ਹਜ਼ਾਰ ਰੁਪਏ ਡਿਮਾਂਡ। ਬੰਪਰ ਤਾਂ ਸਾਰੇ ਟਰੈਕਟਰਾਂ ਲੱਗਾ, ਉਹ ਸਿਰਫ ਸਿਰਫ ਜਿਹੜਾ ਫਾਰਮ ਟਰੱਕ ਪੰਜਾਹ ਸੀ ਉਹਦੇ ਬੰਪਰ ਨਹੀਂ ਹੈਗਾ। ਤੇ ਛਤਰੀ ਇਹਦੇ ਨਾਲ ਛਤਰੀ ਵੀ ਆ, ਜਿਹੜਾ ਸੱਤ ਸੌ ਚੁਤਾਲੀ ਐਫ ਹੀ ਆ। ਤੇ ਅੱਗੇ ਹੈਗਾ ਫੋਰਡ, ਫੋਰਡ ਛੱਤੀ ਸੌ, ਇਹ ਹੈਗਾ ਇਕਾਨਵੇਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ ਤੇ ਨਾਲ ਮਿਊਜ਼ਿਕ ਸਿਸਟਮ ਹੀ ਆ ਇਹਦੇ। ਤੇ ਇਹਦੋਂ ਆ ਗਿਆ ਵਾ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਇਹ ਹੈਗਾ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਤੇ ਮਾਡਲ ਹੈਗਾ ਬਾਨਵੇਂ, ਬਿਨਾਂ ਪਾਵਰ ਸਟੀਅਰਿੰਗ ਤੋਂ ਟਰੈਕਟਰ ਆ, ਕੰਡੀਸ਼ਨ ਚੈੱਕ ਕਰ ਸਕਦੇ ਆ। ਇਦੋਂ ਗਾਂਹ ਆ ਗਿਆ ਜੌਨ ਡੀਅਰ ਪੰਜਾਹ ਪਚਵੰਜਾ ਈ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਇਹ ਮੋਗੇ ਦਾ ਨੰਬਰ ਹੀ ਆ, ਸੋਲਾਂ ਟਾਇਰਾਂ ਦੇ ਵਿੱਚ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਤੇ ਚਾ ਦੀ ਛੇ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਤੇ ਪਾਵਰ ਸਟੀਅਰਿੰਗ ਦੇ ਨਾਲ ਆ, ਸੌਦਾ ਹੋਈ ਜਾਂਦਾ, ਤੁਸੀਂ ਦੇਖ ਲਓ, ਆਹ ਟਰੈਕਟਰ ਚੈੱਕ ਕਰ ਰਹੇ ਆ। ਤੇ ਇਦੋਂ ਗਾਂਹ ਆ ਗਿਆ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ, ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਤੇ ਇਹਦੀ ਡਿਮਾਂਡ ਹੈਗੀ ਆ ਵਧੀਆ ਜੀ, ਦੋ ਹਜ਼ਾਰ ਬਾਈ ਮਾਡਲ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਨਾਲ ਹੀ ਆ ਗਿਆ ਵਾ ਮਹਿੰਦਰਾ, ਮਹਿੰਦਰਾ ਦੋ ਸੌ ਪਝੱਤਰ ਡੀ I ਤੇ ਇਹ ਜਿਹੜਾ ਮਹਿੰਦਰਾ ਦੋ ਸੌ ਪਝੱਤਰ ਡੀ I ਤੇ ਇਹ ਹੈਗਾ ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਉਹ ਜਿਹੜਾ ਆਪਣਾ ਫਾਰਮ ਟਰੱਕ ਸੱਠ ਸੀ ਨਾ, ਉਹਨਾਂ ਦਾ ਹੀ ਹੈ ਮਹਿੰਦਰੇ ਦਾ। ਤੇ ਇਹਦੋਂ ਹੈਗਾ ਮਹਿੰਦਰਾ ਬੀ ਦੋ ਸੌ ਪਝੱਤਰ ਡੀ I, ਇਹ ਹੈਗਾ ਦੋ ਹਜ਼ਾਰ ਮਾਡਲ, ਇੱਕ ਲੱਖ ਸਤਾਸੀ ਹਜ਼ਾਰ ਰੁਪਏ ਡਿਮਾਂਡ। ਇਹ ਵੀ ਕੰਡੀਸ਼ਨ ਬਹੁਤ ਵਧੀਆ, ਬਾਰਾਂ ਟਾਇਰਾਂ ਦੇ ਵਿੱਚ, ਪਿਛਲਾ ਸੀ ਬਾਰਾਂ ਟਾਇਰਾਂ ਦੇ ਵਿੱਚ ਇਹ ਆ। ਪੱਚੀ ਗਿਆਰਾਂ, ਪੱਚੀ ਗਿਆਰਾਂ ਉਨਾਨਵੇਂ ਮਾਡਲ, ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਹਾਲਤ ਵਜੋਂ ਬਹੁਤ ਵਧੀਆ ਕਿਉਂਕਿ ਪਚਾਨਵੇਂ ਮਾਡਲ ਆ। ਤੇ ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਸੌ ਪੈਂਹਠ ਡੀ I ਤੇ ਇਹਦੀ ਡਿਮਾਂਡ ਹੈਗੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਦੋ ਮਾਡਲ ਆ, ਬਾਰਾਂ ਟਾਇਰਾਂ ਵਿੱਚ ਇਹ ਵੀ। ਤੇ ਅੱਗੇ ਚਾਰ ਸੌ ਪਝੱਤਰ ਡੀ I ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਤੇ ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਐਫ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਤੇ ਇਦੋਂ ਅੱਗੇ ਆ ਗਿਆ ਵਾ ਮਹਿੰਦਰਾ, ਮਹਿੰਦਰਾ ਚਾਰ ਸੌ ਪਝੱਤਰ ਡੀ I ਤੇ ਇਹਦੀ ਡਿਮਾਂਡ ਹੈਗੀ ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਇਹ ਹੈਗਾ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਹੈਗਾ ਬਾਨਵੇਂ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਤੇ ਦੂਜਾ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਡੀ I, ਚਾਰ ਸੌ ਪਝੱਤਰ ਡੀ I, ਤੇ ਇਸ ਦੀ ਕੰਡੀਸ਼ਨ ਵੀ ਬਹੁਤ ਸਾਫ਼ ਆ। ਤੇ ਹੈਗਾ ਅਠੱਤਰ ਮਾਡਲ, ਇਹ ਨਹੀਂ ਐਮ ਆਰ ਪੀ ਰੇਟ ਹੈਗਾ ਨੱਬੇ ਹਜ਼ਾਰ, ਅਠੱਤਰ ਮਾਡਲ ਆ, ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇਹ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਸੌ ਪੈਂਹਠ ਡੀ I, hood ਲੱਗੀ ਹੋਈ ਹੈ ਨਾਲ, ਮਿਊਜ਼ਿਕ ਸਿਸਟਮ ਵੀ ਨਾਲ ਆ ਤੇ ਬਾਰਾਂ ਟਾਇਰਾਂ ਦੇ ਵਿੱਚ ਆ। ਇਹਦਾ ਹੈਗਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਨਾਲ। ਨਹੀਂ, ਇਹ ਬਈ ਬਿਨਾਂ ਡੈਕ ਤੋਂ ਆ ਟਰੈਕਟਰ, ਡੈਕ ਨਹੀਂ ਨਾਲ ਦਿੱਤਾ ਜਾਊਗਾ, ਹੁੱਡ ਜ਼ਰੂਰ ਨਾਲ ਆ ਇਹਦੇ, ਸਤਾਨਵੇਂ ਮਾਡਲ ਆ। ਤੇ ਇਹਦੇ ਹੈਗਾ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ, ਬੰਪਰ ਲੱਗਾ, ਛਤਰੀ ਵੀ ਨਾਲ ਆ। ਤੇ ਇਹਦੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਤੇ ਇਹ ਬਿਨਾਂ ਪਾਵਰ ਸਟੀਅਰਿੰਗ ਤੋਂ ਆ, ਹੁੱਡ ਤੇ ਛਤਰੀ ਤੇ ਮੈਨੂੰ ਲੱਗਦਾ ਵੀ ਸਿਸਟਮ ਵੀ ਸ਼ਾਇਦ ਨਾਲ ਹੋਵੇ। ਤੇ ਬਾਕੀ ਤੁਸੀਂ ਅਗਲੇ ਐਤਵਾਰ ਮੰਡੀ ਵਿੱਚ ਆ ਕੇ ਪਤਾ ਕਰ ਸਕਦੇ ਆ, ਤੇ ਜੇ ਤੁਹਾਡੀ ਕਿਸਮਤ 'ਚ ਨਾ ਵਿਕੇ ਟਰੈਕਟਰ ਇਹ। ਤੇ ਉਹ ਹੈਗਾ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਦੋ ਹਜ਼ਾਰ ਗਿਆਰਾਂ ਦਸ ਮਾਡਲ ਆ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ, ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਬਹੁਤ ਵਧੀਆ ਕੰਡੀਸ਼ਨ ਦਾ ਤੇ ਅਪੋਲੋ ਦੇ ਟਾਇਰਾਂ ਦੇ ਵਿੱਚ ਆ, ਚੌਦਾਂ ਦੇ ਟਾਇਰਾਂ ਦੇ ਵਿੱਚ ਆ, ਨਾਲ ਦਾ ਵੀ ਚੌਦਾਂ ਦੇ ਟਾਇਰਾਂ ਵਿੱਚ। ਗਾਂਹ ਆ ਗਈਆਂ ਟਰਾਲੀਆਂ, ਟਰਾਲੀਆਂ ਕਿ ਤੇਰਾਂ ਸਾਢੇ ਛੇ ਦੀ ਆ ਟਰਾਲੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ। ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਬਵੰਜਾ ਤੇ ਤੇਰਾਂ ਪੰਜ ਸੌ ਬੱਤੀ। ਤੇ ਆਹ ਅੱਗੇ ਆ ਗਿਆ ਟਰਾਲੀ, ਇਹ ਹਜ਼ਾਰ ਰੁਪਏ ਡਿਮਾਂਡ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਬਾਰਾਂ ਫੁੱਟੀ ਆ। ਤੇ ਇਹ ਤੋਂ ਗਾਂਹ ਆ ਗਈ ਤੂੜੀ ਵਾਲੀ, ਇਹਦੀ ਹੈਗੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਤੇ ਇਹ ਤੋਂ ਗਾਂਹ ਆਹ ਕਿਰਾਏ ਵਾਸਤੇ ਵੀ ਮਿਲ ਸਕਦੀ ਟਰਾਲੀ, ਨੰਬਰ ਨੋਟ ਕਰ ਲਓ ਜਿਹੜੇ ਵੀਰ ਨੇ ਕਿਰਾਏ ਵਾਸਤੇ ਤੂੜੀ ਵਾਲੀ ਲੈਣੀ ਹੋਵੇ, ਅਠਾਨਵੇਂ ਪੰਜ ਪੰਜਾਹ ਤੇ ਦਸ ਦੋ ਸੌ ਸਤਵੰਜਾ। ਤੇ ਰੇਟ ਹੈਗਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਗਿਆਰਾਂ ਛੇ ਦੀ ਟਰਾਲੀ ਹੈ ਇਹ। ਤੇ ਬਾਕੀ ਤੁਸੀਂ ਵੇਖ ਸਕਦੇ ਆ, ਜਾਲ ਲੱਗਾ ਹੋਇਆ ਨਾਲ, ਬਹੁਤ ਵਧੀਆ ਕੰਡੀਸ਼ਨ ਦੀ ਆ ਟਰਾਲੀ। ਇਹਦੋਂ ਅੱਗੇ ਨਾਲ ਹੀ ਇੱਕ ਹੋਰ ਟਰਾਲੇ ਆ ਆ ਗਏ ਆ ਦੋ, ਇਹ ਵੀ ਦਿਖਾਉਣੇ ਆ ਤੁਹਾਨੂੰ। ਕੰਡੀਸ਼ਨ ਚੈੱਕ ਕਰੋ, ਜਮਾਂ ਬ੍ਰਾਂਡ ਨਿਊ ਟਰਾਲੇ ਆ ਇਹ। ਇਹ ਹੈਗਾ ਚੌਦਾਂ ਬਾਈ ਸਾਢੇ ਸੱਤ ਆ, ਡਬਲ ਜੈਕ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ। ਤੇ ਨਾਲ ਹੀ ਆ ਟਰਾਲਾ ਹੈਗਾ ਸੋਲਾਂ ਸੱਤ ਦਾ, ਸੋਲਾਂ ਸੱਤ ਦਾ, ਇਹ ਹੈਗਾ ਦੋ ਲੱਖ ਪਚਾਸੀ ਹਜ਼ਾਰ।